ਹੋ ਗਈਆਂ ਸਾਰੀਆਂ ਪਾਣੀ ਦੇ। ਇਹ ਫਿਰ ਪੱਠੇ ਕਿਵੇਂ ਤੁਸੀਂ ਬ- ਇਹ ਬਚ ਗਏ ਸੀ ਪੱਠੇ?
ਹਾਂਜੀ। ਪੱਠੇ ਜੀ ਜਿਹੜੇ ਉੱਪਰ ਖੜੋਤੇ ਸੀ ਨਾ, ਜਿਹੜੇ ਥੱਲੇ ਥੱਲੇ ਸੀਗੇ ਉਹ ਤਾਂ ਸਾਰੇ ਮਰ ਗਏ, ਜਿਹੜੇ ਉੱਪਰ ਹੈਗੇ ਸੀਗੇ ਉਹ ਥੋੜੇ ਥੋੜੇ ਵੱਢ ਕੇ ਲਿਆਂਦੇ ਨੇ ਜੀ।
ਅੱਛਾ, ਉੱਪਰ ਵਾਲ ਥੋੜਾ ਥੋੜਾ ਵੱਢ ਕੇ ਲਿਆਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦਾ ਹੋਰ ਚਾਰਾ ਖੜਾ?
ਚਾਰਾ ਬਸ ਇੱਕ ਅੱਧੇ ਦਿਨ ਦਾ ਹੀ ਆ ਜੀ।
ਇੱਕ ਦੇ ਦਿਨ ਦਾ।
ਫਸਲ ਡੁੱਬ ਗਈਆਂ ਨੇ।
ਹਾਂਜੀ
ਮਾਲ ਡੰਗਰ ਬਹੁਤ ਤੰਗ ਹੈ, ਪੱਠੇ ਸਾਰੇ ਡੁੱਬ ਗਏ, ਫਸਲਾਂ ਡੁੱਬ ਗਈਆਂ।
ਹਾਂਜੀ।
ਕਾਰੋਬਾਰ ਕਿਸੇ ਗਰੀਬ ਸੀ, ਸਾਰੇ ਡੁੱਬ ਗਏ ਨੇ ਉਹਨਾਂ ਦੇ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਮਾਰ ਤੁਹਾਨੂੰ ਪਈ ਸੀ ਤੇ ਹੁਣ?
ਹਾਂਜੀ ਹਾਂਜੀ, ਦੋ ਦੋ ਹਜ਼ਾਰ ਤੇਈ ਵਿੱਚ ਮਾਰ ਪਈ ਹੈ, ਉਹਦੇ ਤਰ੍ਹਾਂ ਹੀ ਹੁਣ ਵੀ ਸਾਨੂੰ ਮਾਰ ਪੱਚੀ ਫੁੱਟ
ਹਾਂਜੀ ਹਾਂਜੀ।
ਵੀਹ ਪੱਚੀ ਫੁੱਟ ਹੋ ਗਈ ਹੈ।
ਹੈਗੀ ਆ। ਹਾਂਜੀ ਹਾਂਜੀ
ਅਗਰ ਖੁਦਾ ਨਾ ਖਾਸਤਾ ਜੇ ਟਿਊਬ ਫਟ ਜਾਵੇ, ਪੈਂਚਰ ਹੋ ਜਾਵੇ ਫਿਰ?
ਹਾਂਜੀ ਹਾਂਜੀ ਹਾਂਜੀ, ਨੁਕਸਾਨ ਹੀ ਹੈ ਜੀ ਫਿਰ ਤਾਂ।
ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਵੱਲੇ ਸ਼ਾਹ ਉਤਾੜ, ਜਿਸ ਨੂੰ ਨੂਰ ਸ਼ਾਹ ਵੀ ਕਿਹਾ ਜਾਂਦਾ ਹੈ, ਕਾਗਜ਼ਾਂ 'ਚ ਵੱਲੇ ਸ਼ਾਹ ਉਤਾੜ। ਤਾਂ ਇੱਥੋਂ ਦੀਆਂ ਭਿਆਨਕ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਹੜ੍ਹਾਂ ਨਾਲ ਪੀੜਤ ਜਿਹੜੀ ਫਸਲ ਬਰਬਾਦ ਹੋ ਗਈ ਹੈ। ਤਾਂ ਇੱਕ ਗੱਲ ਇੱਥੇ ਹੋਰ ਬੜੀ ਹੈਰਾਨੀਜਨਕ ਸਾਨੂੰ ਮਿਲੀ ਹੈ, ਇੱਥੋਂ ਦੇ ਜਿਹੜੇ ਨੌਜਵਾਨ ਨੇ, ਜਿਹੜੀਆਂ ਟਾਹਣੀਆਂ ਨਾਲ ਲੱਗਦੀਆਂ ਨੇ ਪਿੰਡ ਦੇ, ਇੱਥੋਂ ਦੇ ਉਹਨਾਂ ਨੌਜਵਾਨ ਨੇ ਉਹ ਟਿਊਬਾਂ ਦੇ, ਆਹ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਟਿਊਬਾਂ ਦੇ ਉੱਪਰ ਜਾ ਕੇ ਤੇ ਜਿਹੜੇ ਪਸ਼ੂਆਂ ਦਾ ਚਾਰਾ ਲੈ ਕੇ ਆਉਣਗੇ। ਇਸ ਤੋਂ ਪਾਰ ਇਹ ਦਰਿਆ ਜਿਹੜਾ ਸਤਲੁਜ ਹੈ, ਇਸ ਤੋਂ ਪਾਰ ਇਹਨਾਂ ਦਾ ਚਾਰਾ ਖੜਾ, ਕੁਝ ਖਤਮ ਹੋ ਗਿਆ, ਕੁਝ ਥੋੜਾ ਬਹੁਤਾ ਖੜਾ, ਤੇ ਜਾ ਕੇ ਟਿਊਬਾਂ ਤੇ ਜਾ ਕੇ ਪੱਠੇ ਕੱਟਣਗੇ, ਫਿਰ ਲਿਆਉਣਗੇ ਤੇ ਪਸ਼ੂਆਂ ਦਾ ਆ, ਜਿਹੜਾ ਪ੍ਰਬੰਧ ਕਰਨਗੇ। ਤਾਂ ਇਹਨਾਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਜੀ?
ਪਿੰਡ ਜੀ ਵੱਲੇ ਸ਼ਾਹ ਉਤਾੜ ਨੂਰ ਸ਼ਾਹ, ਨਾਮ ਮੇਰਾ ਰਿੰਪਲਦੀਪ ਸਿੰਘ ਜੀ।
ਜੀ ਜੀ।
ਹਾਂਜੀ
ਜਿਹੜੀ ਤੁਸੀਂ ਆ ਟਿਊਬ ਤੇ ਪੱਠੇ ਲੈ ਕੇ ਆਏ ਹੋ ਜੀ।
ਹਾਂਜੀ। ਪੱਠੇ ਜੀ ਪਾਰੋਂ ਲਿਆਂਦੇ ਨੇ ਜੀ, ਸਾਡੇ ਕੋਲ ਬੇੜੀ ਤਾਂ ਹੈ ਨਹੀਂ ਗੀ।
ਹਾਂਜੀ।
ਅਸੀਂ ਇੱਕ ਮਸ਼ੀਨ ਹੈਗੀ ਹੈ ਸਾਡੀ, ਮਸ਼ੀਨ ਦੀ ਟਿਊਬ ਲਾ ਕੇ ਅਸੀਂ ਹਵਾ ਭਰਾ ਕੇ ਪਾਰੋਂ ਪੱਠੇ ਲਿਆਂਦੇ ਆ ਜੀ। ਅਜੇ ਹੋਰ ਚਾਰ ਗੇੜੇ ਹੋਰ ਕਰਨੇ ਆ ਜੀ।
ਇੱਕ ਗੱਲ ਹੋਰ ਮੈਂ ਕਹਿਣਾ ਚਾਹਾਂਗਾ, ਖੁਦਾ ਨਾ ਖਾਸਤਾ ਇਹ ਟਿਊਬ ਨੂੰ ਕੋਈ ਜਾਨਵਰ ਚੱਕ ਮਾਰੇ ਜਾਂ ਪੈਂਚਰ ਹੋ ਜਾਵੇ ਜਾਂ ਕੁਝ ਹੋਰ ਘਟਨਾ ਵਾਪਰੇ ਤਾਂ ਰਿਸਕ ਵੀ ਤਾਂ ਹੈ ਜੀ।
ਹਾਂਜੀ ਹਾਂਜੀ ਹਾਂਜੀ, ਰਿਸਕ ਤਾਂ ਬਹੁਤ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ।
ਬਲਦੇਵ ਜੀ, ਇੱਕ ਗੱਲ ਹੋਰ ਹੈ ਜੀ।
ਜੀ।
ਦੇਖੋ, ਟਿਊਬ ਦਾ ਰਿਸਕ ਤਾਂ ਅਲੱਗ ਰਹਿ ਗਿਆ, ਪਰ ਇਹ ਤਿੰਨ ਸੌ ਬਾਈ ਕਰੋੜ ਦਾ ਇਹ ਜੀਵਨ ਹੈ ਜੀ, ਸਿਹਤ ਹੈ ਜੀ, ਤੇ ਜੇ ਖੁਦਾ ਨਾ ਖਾਸਤਾ ਇਹ ਸਿਹਤ ਨੂੰ ਕੁਛ ਹੁੰਦਾ ਤਾਂ ਸਰਕਾਰ ਇਹਨਾਂ ਬਾਰੇ ਕੀ ਸੋਚੇਗੀ?
ਹਾਂਜੀ। ਜੀ ਜੀ।
ਵੱਡਾ ਸਵਾਲ ਹੈ ਜੀ।
ਬਣਦਾ ਜੀ, ਬਣਦਾ ਇਹ ਸਵਾਲ ਹੈ। ਅੱਛਾ, ਤੁਸੀਂ ਮੰਗ ਕੀ ਕਰਦੇ ਹੋ ਜੀ ਸਰਕਾਰ ਤੋਂ?
ਮੰਗ ਅਸੀਂ ਇਹ ਸਰਕਾਰ ਕੋਲੋਂ ਕਰਦੇ ਹਾਂ ਕਿ ਸਾਨੂੰ ਇੱਥੇ ਬੇੜੀ ਦਿੱਤੀ ਜਾਵੇ। ਹਾਂਜੀ।
ਹਰੇ ਚਾਰ ਦਿਨ।
ਪੱਠਿਆਂ ਦਾ ਹਰਾ ਚਾਰਾ ਦਿੱਤਾ ਜਾਵੇ। ਜ਼ਮੀਨ ਤਾਂ ਸਾਡੀ ਚਲੋ ਜੋ ਵੀ ਹੋ ਗਿਆ, ਸਾਨੂੰ ਕੋਈ ਮੁਆਵਜ਼ਾ ਕੁਛ ਨਹੀਂ ਮਿਲਦਾ ਜੀ ਇੱਥੋਂ।
ਇਹ ਨਹੀਂ ਮਿਲਦਾ, ਅੱਛਾ ਜੀ।
ਹਾਂਜੀ।
ਇੱਕ ਹੋਰ ਸਵਾਲ ਹੈ ਜੀ, ਜਿਵੇਂ ਮੰਨ ਲਓ ਫਸਲਾਂ ਤਾਂ ਬਰਬਾਦ ਹੋ ਗਈਆਂ ਸਾਰੀਆਂ ਪਾਣੀ ਦੇ, ਇਹ ਫਿਰ ਪੱਠੇ ਕਿਵੇਂ ਤੁਸੀਂ ਬ- ਇਹ ਬਚ ਗਏ ਸੀ ਪੱਠੇ?
ਹਾਂਜੀ। ਪੱਠੇ ਜੀ ਜਿਹੜੇ ਉੱਪਰ ਖੜੋਤੇ ਸੀ ਨਾ, ਜਿਹੜੇ ਥੱਲੇ ਥੱਲੇ ਸੀਗੇ ਉਹ ਤਾਂ ਸਾਰੇ ਮਰ ਗਏ, ਜਿਹੜੇ ਉੱਪਰ ਹੈਗੇ ਸੀਗੇ ਉਹ ਥੋੜੇ ਥੋੜੇ ਵੱਢ ਕੇ ਲਿਆਂਦੇ ਨੇ ਜੀ।
ਅੱਛਾ, ਉੱਪਰ ਵਾਲ ਥੋੜ੍ਹੇ ਥੋੜ੍ਹੇ ਵੱਢ ਕੇ ਲਿਆਂਦੇ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦਾ ਹੋਰ ਚਾਰਾ ਖੜਾ?
ਚਾਰਾ ਬਸ ਇੱਕ ਅੱਧੇ ਦਿਨ ਦਾ ਹੀ ਆ ਜੀ।
ਇੱਕ ਦੇ ਦਿਨ ਦਾ।
ਹਾਂਜੀ ਹਾਂਜੀ।
ਜੇ ਪ- ਪੰਜਾਬ ਸਰਕਾਰ ਜੇ ਗੱਲ ਸੁਣਦੀ ਹੈ, ਉਹਨਾਂ ਉਹਨਾਂ ਕੋਲ ਖੇਤ ਨਹੀਂ, ਇੱਕੋ ਗੱਲ ਪੱਠੇ ਜੇ ਨਾ ਹੋਏ ਤਾਂ ਪਸ਼ੂਆਂ ਵਾਸਤੇ ਹੋਰ ਚਾਰੇ ਦੀ ਕੀ ਮੰਗ ਕਰਦੇ ਹੋ?
ਹਾਂਜੀ।
ਫੀਡ ਹੋਊਗੀ ਕੋਈ ਇਸ ਤਰ੍ਹਾਂ ਦੀ?
ਫੀਡ, ਹਾਂਜੀ ਹਾਂਜੀ, ਫੀਡ ਹੋ ਜਾਵੇ।
ਜੀ, ਕਿਉਂਕਿ ਘਰਾਂ ਵਿੱਚ ਤੁਹਾਡੇ ਕੋਲੋਂ ਤੂੜੀ ਵਗੈਰਾ ਹੋਏਗੀ।
ਤੂੜੀ ਵਗੈਰਾ ਤਾਂ ਹੈਗੀ ਆ ਜੀ। ਜੀ ਫੀਡ ਸਾਨੂੰ ਹੋ ਜਾਵੇ, ਖਲ ਹੋ ਜਾਵੇ ਜੀ।
ਤੂੜੀ ਵਗੈਰਾ ਵੀ ਘਣੀ ਦੇ ਫਸਲਾਂ ਵੀ ਰੁੜ ਗਿਆ।
ਫੀਡ ਹੋ ਜਾਵੇ, ਖਲ ਹੋ ਜਾਵੇ।
ਜੀ।
ਜੀ।
ਹਾਂਜੀ।
ਜੇ ਕਿਧਰ ਹਰਾ ਚਾਰਾ ਵੀ।
ਹਰੇ ਚਾਰੇ ਦੀ ਮੰਗ ਕਰਦੇ ਆ, ਹਰਾ ਚਾਰਾ ਕਿੱਥੇ ਵੀ ਸਾਨੂੰ ਮਿਲੇ ਤੇ ਅਸੀਂ ਲੈ ਕੇ ਆ ਜਾਵਾਂਗੇ ਜੀ।
ਜੀ। ਹੁਣ ਤੱਕ ਕੋਈ ਅ, ਪ੍ਰਸ਼ਾਸਨ ਦਾ ਬੰਦਾ ਤੁਹਾਡੇ ਤੱਕ ਕਿਸੇ ਸਾਰ ਲਈ ਹੈ ਜੀ?
ਹਾਂਜੀ, ਕੋਈ ਨਹੀਂ ਆਇਆ ਜੀ, ਕੋਈ ਵੀ ਇੱਥੇ, ਕੋਈ ਵੀ ਨਹੀਂ ਇੱਥੇ ਆਇਆ।
ਕੋਈ ਸਮਾਜ ਸੇਵੀ ਜਥੇਬੰਦੀ?
ਨਾ ਜੀ ਨਾ।
ਤੁਸੀਂ ਆਏ ਨਾ ਪਹਿਲੀ ਵਾਰ।
ਤੁਸੀਂ ਪਹਿਲੇ ਹੀ ਆਏ ਜੀ ਨੇ ਜੀ।
ਜੀ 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 ਜੀ।
ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਸਰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇੱਕ ਬੇੜੀ ਇੱਥੇ ਦਿੱਤੀ ਜਾਵੇ ਤੇ ਪਸ਼ੂਆਂ ਦਾ ਹਰਾ ਚਾਰਾ ਦਿੱਤਾ ਜਾਵੇ,
ਪਸ਼ੂਆਂ ਦਾ ਹਰਾ ਚਾਰਾ ਦਿੱਤਾ ਜਾਵੇ,
ਫੀਡ।
ਫੀਡ ਦਿੱਤੀ ਜਾਵੇ।
ਫੀਡ ਦਿੱਤਾ ਜਾਵੇ।
ਦੋ ਦਿਨਾਂ ਦੇ ਸਾਡੇ ਪੱਠੇ ਰਹਿ ਗਏ, ਦੋ ਤਿੰਨ ਦਿਨਾਂ ਦੇ ਉਹ ਵੱਢੇ ਜਾਣਗੇ। ਇਹ ਇੱਕ ਪੰਡ ਲਿਆਂਦੀ ਹੈ, ਚਾਰ ਪੰਡ ਹੋਰ ਲਿਆਉਣੀਆਂ।
ਜੀ।
ਤੇ ਹੋਰ ਸਾਨੂੰ ਝੋਨਾ ਪਾਰ ਡੁੱਬ ਗਿਆ ਸਾਰਾ, ਮੁਆਵਜ਼ੇ ਦੀ ਕੋਈ ਮੁਆਵਜ਼ਾ ਨਹੀਂ ਮਿਲਿਆ।
ਕੋਈ ਮੁਆਵਜ਼ਾ ਨਹੀਂ ਮਿਲਦਾ, ਕੋਈ ਕੁਛ ਨਹੀਂ ਮਿਲਦਾ ਜੀ।
ਕੋਈ ਇੱਥੇ ਪ੍ਰਸ਼ਾਸਨ ਕੋਈ ਵੀ ਨਹੀਂ ਇੱਥੇ ਵੇਖਣ ਆਇਆ ਸੀ ਸਾਨੂੰ। ਅਸੀਂ ਜੰਗਲ ਵਾਲੇ ਸੀ ਪਾਰ, ਸ਼ੋਕ ਤੇ ਬਲਦੇਵ ਆਏ ਸੀ, ਉਹਨਾਂ ਸਾਨੂੰ ਆਵਾਜ਼ ਮਾਰੀ ਤੇ ਅਸੀਂ ਚੱਲੇ ਸੀ ਪਾਰੂ, ਪੱਠੇ ਵੱਢ ਤੇ ਲਿਆਂਦੇ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਤੇ ਆ ਸਾਡੀ ਵੀਡੀਓ ਬਣਾਈ।
ਹਾਂਜੀ। ਅਸੀਂ ਪ੍ਰਸ਼ਾਸਨ ਅੱਗੇ ਹੀ ਮੰਗ ਕਰਦੇ ਹਾਂ ਕਿ ਸਾਨੂੰ ਬੇੜੀ ਦਿੱਤੀ ਜਾਵੇ, ਹਰਾ ਚਾਰਾ ਦਿੱਤਾ ਜਾਵੇ, ਹੋਰ ਵੀ ਕੋਈ ਮੱਝਾਂ ਦਾ, ਕੋਈ ਪਸ਼ੂਆਂ ਦਾ ਕੁਛ ਵੀ ਮਿਲਦਾ ਹੈ, ਫੀਡ ਵਗੈਰਾ ਹੋਰ ਵੀ ਕੁਛ ਹੁੰਦਾ ਹੈ, ਸਾਨੂੰ ਉਹ ਦਿੱਤਾ ਜਾਵੇ ਜੀ।
ਠੀਕ।